ਜੀ ਨਹੀਂ ਨਹੀਂ, ਇਹ ਫਿਰ ਅਗਲੀ ਵਾਰੀ ਮੰਗ ਆ ਮੇਰੀ, ਜਿੰਨੀਆਂ ਵੀਡੀਓ ਦੂਜੀ ਵਿੱਚ ਉਨੀ ਕੁ ਮੈਂ ਕਰਨੀ ਜੇ ਫਿਰ।
ਇਨਸਾਫ ਮਿਲਣਾ ਚਾਹੀਦਾ ਮੈਨੂੰ।
ਸਾਹਿਲ ਕੋ ਚਾਹੀਏ ਇਨਸਾਫ।
ਭਾਜੀ, ਤੁਹਾਡੇ ਹਿਸਾਬ ਨਾਲ ਸਹੀ ਹੋ ਰਿਹਾ ਮੇਰੇ ਨਾਲ?
ਮੈਨੂੰ ਲੱਗਦਾ ਤੇਰੇ ਸੀਨ ਹੀ
ਆ ਵੇਖੋ ਆਂਟੀ, ਆ ਅਸਲੀ ਆ ਰਿਐਕਸ਼ਨ ਨਹੀਂ ਹੋ ਰਿਹਾ ਨਾ ਭਾਜੀ।
ਵੇਖ, ਜਿਹੜੀ ਫਰਸਟ ਵੀਡੀਓ ਹੈਗੀ ਬਦਲਦੇ ਰਿਸ਼ਤੇ, ਉਹਦੇ ਵਿੱਚ ਤੂੰ ਮੇਰੇ ਕੋਲ 100 ਰੁਪਿਆ ਦਿੱਤਾ ਤੈਨੂੰ ਮੈਂ।
ਹਾਂ, ਇਕੱਠਾ
ਮੈਨੂੰ ਆਂਦਾ ਥੋੜੇ ਜਿਹੇ ਪੈਸੇ ਦੇ ਦੋ, ਮੈਂ ਕਿਹਾ ਅੱਲਾ ਬੜਾ 100 ਰੁਪਿਆ। ਤੇ ਸੈਕਿੰਡ ਵਾਲੀ ਚ ਕੀ ਸੀ? ਸੈਕਿੰਡ ਵਾਲੀ ਚ ਚੋਰ ਬਣਿਆ ਸੀਗਾ।
ਸੈਕਿੰਡ ਵਾਲੇ ਜੀ ਚੋਰ ਬਣਿਆ ਸੀ।
ਯਾਰ ਕੱਢਿਆ ਨਾ।
ਉਹ ਸਾਹਿਲ ਅੱਗੇ ਆਂਦਾ ਨਾ, ਆਂਦਾ ਮੈਨੂੰ ਇੱਕ ਤੇ ਤੁਸੀਂ ਹਰ ਵੀਡੀਓ 'ਚ ਵਿਖਾਉਣਾ ਵਿਹਲੜ ਕਿ ਕੋਈ ਕੰਮ ਨਹੀਂ ਕਰਦਾ, ਠੀਕ ਹੈ। ਦੂਸਰਾ ਆਂਦਾ ਤੁਸੀਂ ਕਹਿਣਾ ਵਾ ਫੜ ਕੱਪੜਾ ਤੇ ਗੱਡੀ ਤੇ ਮਾਰ। ਆਂਦਾ ਜਾਂ ਗੱਡੀ ਦਾ ਕੱਪੜਾ ਮਰੋਣ ਡਿਆ ਪੈਂਦੇ।
ਤੇ ਨਹੀਂ ਤੇ ਇਹਨਾਂ ਨੂੰ ਵੀ ਤੇ ਗੁੰਡਿਆਂ ਦੇ ਰੋਲ ਹੀ ਮਿਲਦੇ ਆ।
ਤੇ ਹੋਰ।
ਤੇ ਉਹਨੂੰ ਮਿਲਦਾ ਗੁੰਡੇ ਦਾ ਰੋਲ, ਜਿਹਦੇ ਚਪੇੜਾਂ ਵੀ ਪੈਂਦੀਆਂ ਵਾ।
ਇਸ ਵੀਡੀਓ 'ਚ ਚੇਂਜ ਆ।
ਇਹਦੇ ਹਰ ਵਾਰੀ ਚਪੇੜਾਂ
ਤੇ ਉਹਨਾਂ ਦਾ ਤਾਂ ਕਰਤਾ ਚੇਂਜ।
ਇਹਨਾਂ ਦਾ ਵੀ ਇਹੀ, ਉਹਨੇ ਹਮੇਸ਼ਾ ਵਿਗੜਿਆ ਹੀ ਰਹਿਣਾ ਤੇ ਇਹਨੇ ਹਮੇਸ਼ਾ ਸਮਝਾਉਣ ਤੇ ਹੀ ਲੱਗੇ ਰਹਿਣਾ ਵਾ।
ਮੇਰੀ ਬੜੀ ਬੇਇੱਜ਼ਤੀ ਹੁੰਦੀ ਆ, ਉਹ ਵੀ
ਤੇਰੀ ਜ਼ਿਆਦੀ ਹੁੰਦੀ ਆ ਕਈ ਵਾਰੀ।
ਪਰ ਸਭ ਤੋਂ ਜ਼ਿਆਦਾ ਮੇਰੀ ਹੁੰਦੀ ਆ। ਮੈਨੂੰ ਕਮੈਂਟ ਵੀ ਆਉਂਦੇ ਆ, ਕਹਿੰਦੇ ਸਾਹਿਲ ਭਾਜੀ ਕੁਛ ਕਰ ਲਓ, ਤੁਹਾਡਾ ਵਿਆਹ ਨਹੀਂ ਹੋਣਾ ਬਾਅਦ ਚੋਂ।
ਨਹੀਂ, ਤੁਸੀਂ ਇਸ ਤਰ੍ਹਾਂ ਕਰੋ ਨਾ, ਤਿੰਨੇ ਜਣੇ ਆਵਾਜ਼ ਉਠਾ, ਮੋਰਚਾ, ਹਮੇਂ ਇਨਸਾਫ ਚਾਹੀਏ।
ਮੇਰੀ ਗੱਲ ਸੁਣੋ, ਇੱਕ ਕੰਮ ਕਰੋ ਤੁਸੀਂ ਨਾ, ਕੱਲ ਇੱਥੇ ਸਾਡੇ ਘਰ ਦੇ ਬਾਹਰ ਦਰੀ ਵਿਛਾ ਦਿਓ।
ਮੋਰਚਾ ਲਾ दो, हम तब तक खाना नहीं खाएंगे जब तक हमें इंसाफ नहीं मिलेगा।
ਇਹਦੀ ਸਾਰਿਆਂ ਕੋ ਹੁੰਦੀ ਬੇਇੱਜ਼ਤੀ, ਮੇਰੀ ਇਹਦੇ ਕੋ ਬੇਇੱਜ਼ਤੀ ਹੁੰਦੀ ਹਰ
ਓਏ ਆਂਟੀ, ਆਂਟੀ ਕਿੰਨੇ ਧਿਆਨ ਨਾਲ ਸੁਣਨ ਡਈ ਆ ਓਏ। ਆਂਟੀ, ਕੋਈ ਵਿਚਾਰ ਪੇਸ਼ ਕੀਤਾ ਜਾਵੇ।
ਸ਼ਾਬਾਸ਼ ਮੇਰੇ ਪੁੱਤਰੋ।
ਮੈਂ ਵੀ ਸੁਣ ਲਵਾਂ, ਫੇਰ ਹੀ ਕਰੂੰਗੀ।
ਨਹੀਂ ਆਂਟੀ, ਇਹ ਜ਼ਿਆਦਾ ਬੋਲ ਦੋ।
ਸ਼ਾਬਾਸ਼।
ਸ਼ਾਬਾਸ਼ ਮੇਰੇ ਬੱਚਿਓ, ਸ਼ਾਬਾਸ਼, ਜੋ ਮਰਜ਼ੀ ਕਰੋ।
ਚਲੋ ਜੀ ਹੁਣ।
ਮਾਸੀ ਬੈਠੀ ਪੈਸੇ ਦੇਣ ਨੂੰ, ਆ ਫੜੋ ਮਾਸੀ ਕੋ ਪੈਸੇ।
ਮਾਸੀ ਤੇ ਨਾਨੀ, ਇਧਰੋਂ ਨਾਨੀ, ਨਾਨੀ ਵੀ ਕਹਿੰਦੀ ਮੇਰੇ ਕੋਲ ਜਿੰਨੇ ਮਰਜ਼ੀ ਪੈਸੇ ਲਓ।
ਉਹਨਾਂ ਨੂੰ ਵੀ ਦਵਾਂਗੀ ਜਿੰਨੇ ਮਰਜ਼ੀ।
ਨਹੀਂ,
ਸ਼ਾਹੂਕਾਰ ਆ, ਪੈਸੇ ਵੰਡਦੀ ਰਹਿੰਦੀ ਏ।
ਆਂਟੀ, ਮੈਂ ਕੀ ਲੱਗਾ?
ਮੁੰਡੇ।
ਮੇਰਾ ਪੁੱਤ।
ਤੇ ਮੈਂ ਚਲੋ ਫਿਰ ਅੱਜ ਦੁਕਾਨਾਂ ਲਾ ਦੋ।
ਆ ਜਾਓ ਫਿਰ।
ਕਿਉਂ ਇਹਨੂੰ ਵੇ ਸਮਝ ਲੇਟ ਆਈ ਹਨਾ, ਉਹ ਕੰਮ ਕਰਤਾ ਨਾ ਜਿਹੜਾ ਅਗਲੇ ਦਿਨ ਹੱਸਦਾ ਜਾ ਕੇ।
ਤੁਸੀਂ ਤੇ ਨਹੀਂ, ਤੁਸੀਂ ਤੇ ਆਂਟੀ ਨੇ ਜ਼ਿਆਦਾ ਹੀ ਪਰਸਨਲ ਹੋ ਗਏ ਜੇ ਨਾ। ਆਹ ਵੇ ਕਿੱਡਾ ਬਣਿਆ ਹੀ ਆ ਸੁਦਰਸ਼ਨ ਚੱਕਰ ਘੁਮਾਉਣ ਦਿਆ ਵਾ ਫਿੱਟ, ਜਿਹਨੂੰ ਸੁਦਰਸ਼ਨ ਚੱਕਰ ਬਣਾਇਆ ਵੇਖ, ਇਹ ਮੈਂ ਵੀ ਕਰ ਸਕਦੀ ਆ। ਲਿਆ।
ਕਰਕੇ ਵਿਖਾਓ ਜਿੰਨਾ ਜਿੰਨਾ ਕੀਤਾ ਗਿਆ।
ਨਹੀਂ ਸਾਹਿਲ, ਵੇਖੋ ਵੇਖੋ, ਮਜ਼ਾਕ ਵਾਲੀ ਗੱਲ ਨਹੀਂ ਆ।
ਮੈਂ ਕਰ ਸਕਦੀ। ਹਾਂਜੀ।
ਹਨਾ ਤੇ
ਉਹ।
ਕੇ ਆਈ।
ਮਜ਼ਾਕ ਵਾਲੀ ਗੱਲ ਨਹੀਂ ਆ।
ਹਾਂਜੀ।
ਆਂਟੀ ਦੀਆਂ ਚੰਗੀਆਂ ਭਲੀਆਂ ਜੀ ਦੁਕਾਨਾਂ ਵਾ, ਠੀਕ ਹੈ, ਜਿਨ੍ਹਾਂ ਤੋਂ ਆਂਟੀ ਨੂੰ ਚੰਗੀ ਭਲੀ ਰੈਂਟਲ ਇਨਕਮ ਆਉਂਦੀ ਆ, ਠੀਕ ਹੈ। ਹੁਣ ਅਗਲੀ ਵੀਡੀਓ ਇਹੋ ਜਿਹੀ ਬਣਾਉਣੀ ਆ ਜਿਹਦੇ ਵਿੱਚ ਨਾ ਆਪਾਂ ਚਲਾਕੀ 'ਚ ਨਾਮ ਕਰਾ ਲੈਣੀ।
ਕਰੋ ਆਂਟੀ ਨਾਮ ਲੈਣਾ
ਮੈਂ ਤੁਹਾਨੂੰ ਸਾਰਿਆਂ ਨੂੰ ਦੁਕਾਨਾਂ ਇੱਕ ਇੱਕ ਦੇ ਦੇਣੀਆਂ, ਕਹਿਣਾ ਕਿ
ਇੱਕ ਇੱਕ ਵਾਹ।
ਆਹ ਕੀ ਗੱਲ ਹੋਈ? ਮੇਰਾ ਹਿੱਸਾ ਵੰਡਤਾ ਜੇ ਸਾਰਾ, ਮੈਂ ਕੱਲਾ ਲੈਣ ਨੂੰ ਫਿਰਨ ਡਿਆ, ਤੁਸੀਂ ਵੰਡਤਾ।
ਕਿਉਂ? ਉਹ ਕੱਲਿਆਂ ਨੂੰ ਨਹੀਂ ਮਿਲਦੀ ਹੁੰਦੀ, ਸਾਰਿਆਂ ਨੂੰ ਮਿਲਦੀ।
ਮਾਸਟਰ ਮਾਈਂਡ ਇਹ ਸੀ ਨਾ।
ਮਾਸਟਰ ਮਾਈਂਡ। ਮੇਰੀ ਗੱਲ ਸੁਣੋ, ਤੁਸੀਂ ਵੀ ਇਹਦੇ ਵਾਂਗੂ ਇਸ ਤਰ੍ਹਾਂ ਉਂਗਲ ਤੇ ਚੁੱਕਣਾ ਜੇ। ਆ ਵੇ
ਕੀ?
ਨਾ।
ਆ ਜਿਵੇਂ ਕਰਨ ਦਾ
ਚਲੋ ਭਰਾਵਾ, ਸੀਨ ਕਰ ਲੋ।
ਹੈਲੋ, ਠੀਕ ਠੀਕ ਠੀਕ।
ਕਰੋ। ਉਹ ਇੱਕ ਫਿੰਗਰ ਇਸ ਤਰ੍ਹਾਂ ਨਹੀਂ।
ਉਹ
ਮੈਂ ਹੁੰਦਾ ਮੈਂ, ਠੀਕ ਹੈ।
ਚੱਲ ਤੂੰ ਕਰ। ਹਾਂ।
ਦੇਖਿਆ, ਮੈਂ ਦੇਖ ਉਹਦੀ ਪ੍ਰੈਕਟਿਸ ਹੋਈ ਆ।
ਹਾਂ,
ਮੈਂ ਟ੍ਰਿਕ ਸਹੀ ਲਾ ਲਈ ਸੀਗੀ ਕਿ ਚੁੱਕਿਆ ਇਸ ਤਰ੍ਹਾਂ ਜਾਣਾ ਵਾ।
ਹਾਂ, ਠੀਕ ਆ।
ਲੈ,
ਉਹ ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ।
ਸਿਆਣਾ ਹੁੰਦਾ ਫਿਰ ਤੁਸੀਂ ਕਿਉਂ ਨਹੀਂ ਕਰ ਪਾ ਰਹੇ?
ਤੇਰੇ ਕੋ ਟ੍ਰਿਕ ਨਹੀਂ ਕ੍ਰੈਕ ਕੀਤੀ ਗਈ।
ਤੁਸੀਂ ਉਂਗਲ ਹੀ ਐ ਕਰ ਦਿੰਦੇ ਜੇ।
ਤੇ ਤੂੰ ਕਰ ਲੈ, ਫੜ, ਤੂੰ ਕਰ, ਤੂੰ ਕਰ, ਤੂੰ ਆਇਆ ਵੱਡਾ ਸਿਆਣਾ।
ਮੈਂ
ਇਹਨੇ ਤੋੜ ਦੇਣੇ, ਇਹਦੇ ਕੋਲ ਨਵਾਂ ਲੈ ਲਈ, ਮੈਨੂੰ ਪਤਾ ਸਾਹਿਲ ਦਾ।
ਉਹ ਮਾਰਕੀਟ ਅੱਜ ਐਤਵਾਰ ਖੁੱਲੀ ਹੋਣੀ ਉਧਰ ਵਾਲੀ, ਬੱਸ ਸਟੈਂਡ ਵਾਲੀ।
ਨਹੀਂ।
ਅੱਛਾ, ਮੈਂ ਜਿੰਨੇ ਮੇਰੇ ਹਿਸਾਬ ਨਾਲ 90% ਲੋਕ ਹੋਣੇ ਆ।
ਹਾਂਜੀ।
ਅੱਛਾ ਲਿਸਨ, ਕੱਲੇ ਕੱਲੇ ਦੀ ਬਣਾਈ ਜਰਾ।
ਪਾਪਾ ਦੀ ਦਵਾਈ ਦੱਸੀ ਪਹਿਲਾਂ, ਮੈਂ ਦਵਾਈ ਦਵਾਂ।
ਇਹ ਰੁਕੋ ਰੁਕੋ ਰੁਕੋ, ਜਿਹੜੀ ਬੱਸ ਸਟੈਂਡ ਵਾਲੀ ਮਾਰਕੀਟ ਆ ਉਹਦਾ ਨਾਮ ਕੀ ਆ?
IDH market.
ਚਲੋ, ਬੱਸ ਸਟੈਂਡ ਵਾਲੀ ਮਾਰਕੀਟ ਦਾ ਨਾਂ ਕੀ ਆ?
ਤੇ ਕੁਝ ਲੋਕ ਕਹਿੰਦੇ ਆਈਡੀਆ ਜੀ, ਕੁਝ ਕਹਿੰਦੇ hidden market.
Hidden market. Market ਦਾ ਨਾਂ ਕੀ ਆ?
ਆਈਡੀਆ ਆਈਡੀਆ
Idea market.
Idea ਚ market.
IDH market,
IDH
Idea market.
Idea market, ਠੀਕ ਹੈ। 90% ਲੋਕ ਆਈਡੀਆ ਮਾਰਕੀਟ ਹੀ ਕਹਿੰਦੇ ਆ।
ਆਈਡੀਆ ਮਾਰਕੀਟ, ਹਾਂ।
ਹਾਂ, ਮੈਂ ਤੇ ਆਈਡੀਆ ਚ ਹੀ ਕਹਿੰਦੀ।
ਐਗਜ਼ੈਕਟਲੀ, ਤੂੰ ਵੀ ਆਈਡੀਆ ਹੀ ਆਨੀ। ਹਾਂ, ਉਹ ਗੱਲ ਇਹ ਕਿ ਤੂੰ ਸਿਆਣੇ ਘਰ ਵਿਆਹੀ ਗਈ ਤੇ ਤੈਨੂੰ ਨਾ ਨਾ ਸਹੀ ਲੈਣੇ ਦੱਸਤੇ।
ਅੱਛਾ ਅੱਛਾ। ਕੀ ਮਤਲਬ ਤੁਹਾਡਾ ਕਹਿਣ ਦਾ? ਸਿਆਣੇ ਜੇ ਸਿਆਣੀ ਤੇ ਤੁਸੀਂ ਵਿਆਹ ਕੇ ਲਿਆਂਦਾ, ਜੇ ਨੋ ਹੁੰਦੀ ਨਾ ਤੇ ਵਿਆਹਣਾ ਹੀ ਨਹੀਂ ਸੀਗਾ।
ਹਾਂ, ਗੁੱਡ ਗੁੱਡ, ਵੈਰੀ ਗੁੱਡ, ਮੈਂ ਤੇਰੇ ਲਿਆ।
ਨਹੀਂ, ਜਦੋਂ ਰਿਸ਼ਤਾ ਹੋਣ ਲੱਗਾ ਸੀ ਨਾ, ਮੈਨੂੰ ਪਤਾ ਸੀਗਾ
ਹਾਂ।
ਹਾਂ।
ਕਿ 70% ਸਿਆਣੀ ਆ, 30% ਕਸਰ ਹੈਗੀ, ਕੱਢ ਲਾਂਗੇ।
ਅੱਛਾ।
ਨਹੀਂ, ਵਿਆਹ ਤੋਂ ਪਹਿਲਾਂ ਤੁਸੀਂ ਕੀ ਕਹਿੰਦੇ ਸੀ ਫਿਰ ਉਹ ਮਾਰਕੀਟ ਨੂੰ?
ਆਈਡੀਆ।
ਸੱਚੀ ਦੱਸਿਓ।
Idea market.
Idea.
Idea.
ਆਹੋ, ਤੇ ਉਹ ਆਈਡੀਆ ਹੀ ਆ, ਮਤਲਬ ਆਈਡੀਆ ਮਿਲਦੇ ਨਾ ਮਾਰਕੀਟ ਤੇ ਜਾ ਕੇ ਆ ਆਪਣਾ
ਐਵੇਂ ਹੀ ਆਈਡੀਆ ਮਿਲਦੇ ਆ।
ਨਵੀਂ ਜੋੜੀ।
ਮਤਲਬ ਕਿ ਧੰਨ ਭਾਗ ਤੁਹਾਡੇ ਜੋ ਤੁਹਾਡਾ ਭਾਜੀ ਨਾਲ ਵਿਆਹ ਹੋਇਆ।
ਆ ਜਿੰਨਾ ਸਿਆਣੇ ਕੀਤਾ।
ਭਾਜੀ ਦੇ ਧੰਨ ਭਾਗ, ਇੰਨੀ ਚੰਗੀ ਵਹੁਟੀ ਮਿਲ ਗਈ, ਦੀਵਾ ਲੈ ਕੇ ਜਾਂਦੇ ਤੇ ਮਿਲਣੀ ਨਹੀਂ ਸੀਗੀ।
ਮੈਂ ਖੜਨਾ ਹੀ ਨਹੀਂ ਸੀ ਤੇ।
ਆਹੋ।
ਦੀਵੇ ਦਾ ਚਾਨਣ ਹੀ ਥੋੜਾ ਹੁੰਦਾ ਤੇ ਉਹਦਾ ਕੀ ਮਿਲਣਾ ਹੈ?
ਆ
ਆਏ ਆਈ
ਆਈ ਤਾਂ ਮੈਂ ਇੱਧਰ ਹੀ ਆ।
ਅਜੇ ਤੇ ਇੱਧਰ ਹੀ ਆ।
ਤੁਸੀਂ ਕਿਹਦੇ ਵੱਲ ਜਿਵੇਂ?
ਤੂੰ ਰਹਿਣ ਦੇ, ਆਂਟੀ ਨੇ ਗੱਲ ਬੜੀ ਔਰ ਪੁਆਇੰਟ ਤੇ ਕੀਤੀ ਹੈ ਕਿ ਉਹਦਾ ਚਾਨਣ ਹੀ ਓਨਾ ਕੁ ਹੁੰਦਾ ਵਾ।
ਨਹੀਂ, ਸਾਰਿਆਂ ਨੂੰ ਪੁੱਛ ਲਓ ਕੌਣ ਕੌਣ ਤੁਹਾਡੇ ਵੱਲ ਹੈਗਾ।
ਤੂੰ ਕਿਹਦੇ ਵੱਲ ਆ?
ਮੈਂ ਦੀਦੀ ਵੱਲ।
ਤੂੰ ਕਿਹਦੇ ਵੱਲ ਆ?
ਅਸੀਂ ਵੀ ਦੀਦੀ ਵੱਲ ਹੀ ਆ।
ਵੇਖ।
ਆਹ ਵੇਖੋ ਨਾ ਇੱਧਰ।
ਨਹੀਂ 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 ਨਹੀਂ, ਕਿਰਨ ਕਹਿ ਚਾਹ ਕਾਸ਼ੂ ਸਾਇਲੈਂਟ, ਇਹ ਸਾਇਲੈਂਟ। ਕਿਰਨ ਤੂੰ ਕਹਿ ਚਾਵਾਂ ਬਣਾ ਬਣਾ ਸਾਰਿਆਂ ਨੂੰ ਮੈਂ ਪਿਆ ਵਾ, ਭਾਂਡੇ ਤੁਹਾਡੇ ਮੈਂ ਮਾਂਜਾਂ ਤੇ ਹੈ ਤੁਸੀਂ ਦੀਦੀ ਵੱਲ।
ਨਹੀਂ
ਨਹੀਂ ਨਹੀਂ ਨਹੀਂ।
ਫੋਨ ਕਰਕੇ ਦੀਦੀ ਨੂੰ ਟਾਈਮ ਪੁੱਛਿਆ ਕਰੋ, ਮੈਨੂੰ ਨਾ ਪੁੱਛਿਆ
ਨਹੀਂ ਨਹੀਂ, ਮੈਂ ਦੀਦੀ ਤੁਹਾਡੇ ਵੱਲ ਹੋਣਾ।
ਮੈਂ ਦੀਦੀ ਵੱਲ ਹੀ ਆ।
ਮੈਂ ਕਿਰਨ ਵਾਲਿਆ, ਮੈਂ ਕਿਰਨ ਵਾਲਿਆ।
ਆਪਣੀ ਕਿਰਨ ਦੀਦੀ ਵੱਲ।
ਲਿਆ ਲਿਆ ਲਿਆ, ਤੇਰਾ ਬਣਾਵਾਂ ਮੈਂ।
ਪਰ ਆ ਜਿਹੜੀ ਉਂਗਲ ਐ ਕੀਤੀ ਸੀ ਭਾਜੀ ਵੱਲ ਆਉਂਦੀ ਸੀ।
ਏਦਾਂ ਐ ਟੁੰਨ ਹੁੰਦੀ ਆ।
ਉਹਨਾਂ ਨੇ ਪੁੱਛਿਆ ਰਿੰਪੀ ਨੂੰ। ਇਹ ਹੁੰਦਾ ਸਮਾਰਟ ਆਨਸਰ ਕਿ ਮੈਂ ਉਧਰੋਂ ਵੀ ਪੂਰੀ ਨਹੀਂ ਮੰਨਦਾ।
ਆਈ ਖਰਾ ਆਨਸਰ ਆਉਣ ਲੱਗਾ, ਉਹ ਖਰਾ ਆਨਸਰ।
ਪਹਿਲਾਂ ਤਾਂ ਮੈਂ ਆਪਣੇ ਬੱਚਿਆਂ ਵੱਲ ਆ, ਬਾਅਦ ਚ ਤੈਨੂੰ ਲਿਆਂਦਾ, ਬਾਅਦ ਚ ਤੇਰੇ ਵੱਲ ਆ।
ਤਾਂ ਕੌਣ ਬਣਾਈ ਪਿਆ ਮੈਂ?
ਮੈਂ ਤੈਨੂੰ ਕਹਿਣਾ ਮੈਂ ਤੇਰੇ ਵੱਲ ਆ ਹੁਣ।
ਸ਼ਾਬਾਸ਼ ਮੇਰੇ ਬੱਚਿਓ, ਸ਼ਾਬਾਸ਼।
ਮੇਰੇ ਵੱਲ ਹੁਣ
ਪਹਿਲਾਂ ਸਾਡੇ ਬੱਚੇ ਇੱਥੇ ਸੀ, ਅਸੀਂ ਇਹਨਾਂ ਵੱਲ ਹੀ ਸੰਗ
ਤੇ ਕਾਸ਼ੀ ਵੱਲ ਕੌਣ ਆ? ਸਾਰੇ
ਉਹ ਸਾਰੇ ਕਾਸ਼ੀ ਵੱਲ ਆ।
ਤੇ ਨੂਰ ਵੱਲ ਕੌਣ ਆ?
ਸਾਰੇ ਜਾਣੇ।
ਹੁਣ ਕਰੀਏ ਸ਼ੁਰੂ।
ਚਲੋ ਜੀ।
ਹੁਣ ਮਾਰਕੀਟ ਦਾ ਨਾਮ ਰਹਿ ਗਿਆ।
ਚੱਲ ਸਾਹਿਲ।
I D
I
Sahil ਚੱਲ ਉੱਠ ਜਾ।
ਫੁੱਲ ਫਾਰਮ ਦੱਸੋ।
ਸਿਰ ਤੇ ਉਹ ਤਾਜ ਪੈ, ਤੂੰ ਉੱਠ ਜਾ।
ਤੁਹਾਡੀ ਆ ਗਈ ਆ, ਉੱਥੇ ਆ ਗਿਆ ਆਈਡੀਆ ਹੁੰਦੇ ਆ।
ਫੁੱਲ ਫਾਰਮ ਦੱਸੋ ਆਈਡੀਐਚ ਦੀ।
I D H.
ਦੱਸੋ ਦੱਸੋ ਦੱਸੋ।
ਆ ਉਹ ਨਹੀਂ ਪਤਾ।
ਵੇਖਿਆ ਫਿਰ ਮੈਂ।
ਅੱਛਾ ਦੱਸੀ ਕੀ ਹੈ ਫੁੱਲ ਫਾਰਮ?
IDH।
ਅੱਛਾ, ਇਹ ਫੁੱਲ ਫਾਰਮ ਹੀ ਆ।
Idea deal wholesale.
ਹਾਂ ਹਾਂ ਹਾਂ, ਕੁਛ ਵੀ।
ਚਲੋ ਚਲੋ ਚਲੋ।
ਆਈਡੀਆ।
ਆਹ ਤੇ ਭਾਈ ਕੁਝ ਹੋਰ ਆ।
ਇਹ ਹੋਲਸੇਲ ਹੈ।
ਆਈਡੀਐਚ ਦੀਆਂ ਗੂਗਲ ਤੇ ਸਰਚ ਹੈ ਕਿ ਆਈਡੀਆ।
ਉਹ ਹੈ ਨਹੀਂ ਗੀ, ਹੈ ਨਹੀਂ ਗੀ।
ਗੂਗਲ ਕਹਿੰਦਾ ਨੋ, ਆਈਡੀਆ ਹੀ ਆ।
Integrate designer houses.
ਉਹ ਤੇ ਉਹ ਹੈ, ਇਹ ਇੱਥੇ ਨਹੀਂ ਲਾਗੂ ਹੁੰਦਾ ਇਸ ਮਾਰਕੀਟ ਤੇ।
ਇਹ ਦਿੱਲੀ 'ਚ ਹੁੰਦਾ ਵਾ ਇੰਟੀਗ੍ਰੇਟ ਡਿਜ਼ਾਈਨਰ ਹਾਊਸਿਸ। ਵਾਹ ਵਾਹ ਵਾਹ।
ਨਹੀਂ ਭਾਈ, ਆਹ ਗੱਲ ਗਲਤ
ਨਹੀਂ ਦੱਸਿਓ। ਹਾਂਜੀ ਦੱਸੋ।
ਇਹ ਨਾ ਇਹਨਾਂ ਨੇ ਕਹਿ ਦੇਣਾ, ਸੀਨ ਸਾਰਾ ਸੁਣ ਲਿਆ ਕਿ ਬਈ ਜਿਹੜੇ ਕਮਾਈਆਂ ਕਰਕੇ ਆਏ ਹੋ ਨਾ, ਉਹਨਾਂ ਨੂੰ ਮਿਲਦਾ ਵਾ, ਬੈਠਿਆਂ ਨੂੰ ਪਾਣੀ। ਤੂੰ ਫਿਰ ਤੁਰ ਕੇ ਆਇਆ।
ਭਾਜੀ ਨਹੀਂ, ਆਹ ਵੀਡੀਓ ਮੈਂ ਮੈਨੇਜਰ ਆ, ਆਹ ਵੀਡੀਓ ਮੈਂ ਫੇਰ ਤੁਰ ਕੇ ਨਹੀਂ ਆਇਆ, ਕੰਮ ਕਰਕੇ ਆਇਆ ਮੈਂ।
ਕੰਮ ਜਿਹੜਾ ਤੂੰ ਕਰ ਗਿਆ ਉਹ ਵੀ ਸਾਰਿਆਂ ਨੇ ਵੇਖ ਲੈਣਾ ਵਾ।
ਨਹੀਂ ਪਰ ਨਹੀਂ, ਪਰ ਤੁਹਾਨੂੰ ਤੇ ਨਹੀਂ ਨਾ ਪਤਾ ਘਰ ਵਾਲਿਆਂ ਨੂੰ।
ਸਾਨੂੰ ਪਤਾ ਕਿਉਂ ਨਹੀਂ ਪਤਾ? ਮੈਨੇਜਰ
ਪਤਾ ਉਹਨਾਂ ਨੂੰ ਮੈਨੇਜਰ ਆ ਮੈਂ।
ਤੇ ਫਿਰ ਕਮਾਈ ਕਰਕੇ ਆਇਆ।
ਮੈਨੇਜਰ ਰੈਂਕ ਦਾ ਬੰਦਾ ਮੈਂ ਤੇ ਤੁਸੀਂ ਬੇਇੱਜ਼ਤੀ ਕਰਾਉਂਦੇ ਮੇਰੀ।
ਉਹ ਤੇਰੀ ਬੇਇੱਜ਼ਤੀ ਤੇ ਉੱਥੇ ਵੀ ਹੋ ਗਈ ਹੈ ਜਿਹੜੇ ਤੇ ਉਹ ਮੈਨੇਜਰ ਰੈਂਕ ਤੇ ਹੈਗਾ ਸੀ।
ਨਹੀਂ ਹੋਈ ਉੱਥੇ।
ਉਹ ਘਰਦਿਆਂ ਨੂੰ ਥੋੜੀ ਪਤਾ ਵਾ।
ਘਰਦਿਆਂ ਨੂੰ ਇਹ ਪਤਾ ਹੀ ਕਮਾਉਂਦਾ।
ਨਹੀਂ ਨਹੀਂ ਨਹੀਂ, ਇਹ ਪਾਣੀ ਪੂਣੀ ਵਾਲਾ ਸੀਨ ਨਹੀਂ ਹੈ।
ਅੱਛਾ, ਅੱਗੇ ਕੀ ਆ?
ਵੇ, ਬਸ ਕੁਝ ਨਹੀਂ।
ਪਾਣੀ ਤੋਂ ਅੱਗੇ ਕੀ ਆ?
ਬਸ ਭਾਜੀ ਖਤਮ। ਪਹਿਲੀ ਵੀਡੀਓ ਵੀ ਖਤਮ ਕੀਤੀ, ਉਹ 'ਚ ਮੇਰੀ ਬੇਇੱਜ਼ਤੀ ਤੇ ਖਤਮ ਕੀਤੀ ਆ।
ਨਹੀਂ ਭਾਜੀ, ਪਤਾ ਕੀ ਮਤਲਬ ਕਿ ਜਿਹੜੀ ਸਟੋਰੀ ਚੱਲਦੀ ਪਈ ਨਾ, ਉਹਦੇ ਅਕੋਰਡਿੰਗ ਲੱਗਦੀ ਸਾਡੀ ਉਹ ਇੱਕ ਤਾਂ ਸੀਨ ਤੇ ਵਿਖਾਣਾ ਹੀ ਪੈਣਾ।
ਲੱਗਦੀ ਐਡੀ ਕਾਦੀ ਲੱਗਦੀ, ਲੱਗਦੀ ਹੋਵੇ ਤੇ ਮੈਂ ਪਾਣੀ ਮੰਗਾ।
ਐਡਾ ਕਿਹੜਾ ਜ਼ਮੀਨਾਂ ਦਾ ਹਿੱਸਾ ਲੈਣਾ ਤੁਸੀਂ?
ਜਿਹਦੇ ਨਾਲ ਲੱਗਦੀ ਮੇਰੀ। ਆਹੋ।
ਕਿਹੜੀ ਜ਼ਮੀਨ ਦਾ ਹਿੱਸਾ ਲੈਣਾ?
ਨਹੀਂ ਨਹੀਂ।
ਚੱਲ ਚੱਲ।
ਏਦਾਂ ਕਰ
ਜਾਣ ਕੇ ਗਿਆ ਸੀ ਕਿ ਮੈਨੂੰ ਮੌਕਾ ਦੇ ਫਿਰ।
ਨਾ ਭਾਜੀ ਨਾ।
ਇਹ ਸੀਨ ਹੋਣਾ ਹੀ ਹੋਣਾ
ਤੇਰੇ ਕੰਨ ਤੇ ਪੈ ਜਾਣੀ।
ਇਹ ਸੀਨ ਹੋਣਾ ਹੀ ਹੋਣਾ।
ਦੇਖ,
ਇਹ ਸੀਨ ਹੋਣਾ ਹੀ ਹੋਣਾ।
ਯਾਰ ਰੀਲ ਆ, ਰੀਅਲ ਆ, ਰੀਲ ਆ।
ਇਹ ਸੀਨ, ਹਾਂ।
ਹੋ ਕੇ ਰਹੇਗਾ ਸੀਨ।
ਤੇਰੇ ਕੋ ਸੀਨ ਕਰਾਉਣਾ ਹੀ ਰੀਲ ਹੈਗੀ, ਰੀਅਲ ਨਹੀਂ ਹੈਗਾ।
ਭਾਜੀ ਨਹੀਂ ਹੋਏਗਾ ਨਾ।
ਹੋਏਗਾ, ਹੋਏਗਾ।
ਨਹੀਂ, ਕੁਛ ਚੇਂਜ ਕਰ ਦੋ।
ਅੱਛਾ, ਇੱਕ ਮਿੰਟ,
ਚੱਲ ਮਾੜਾ ਮੋਟਾ
ਕੁਛ ਚੇਂਜ ਕਰ ਦੋ।
ਕੀ ਤੂੰ ਦੱਸ।
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੂੰ ਹੀ ਕਰ ਚੇਂਜ, ਦੱਸ।
ਤੁਸੀਂ ਕਰ ਦੋ ਨਾ।
ਯਾ ਫੇਰ ਉਹ ਗੱਲ ਹੀ।
ਹੁਣ ਮੈਂ
ਭਾਈ ਨੇ ਤਾਂ ਡਬਲ ਬੇਇੱਜ਼ਤੀ ਕਰਤੀ।
ਇੱਕ ਮਿੰਟ, ਸਾਰੇ ਪੁੱਛ ਸਾਰੇ ਪੁੱਛ
ਫਿਰ ਮੈਂ ਜਿਹੜਾ ਕੀਤਾ ਲਾ ਲਾ।
ਓ ਇਧਰ ਜੱਜ ਸਾਹਿਬ ਬੋਲ ਪਏ।
ਜਦੋਂ ਇਹੋ ਜਿਹਾ ਰੋਲ ਹੋਇਆ ਨਾ, ਉਦੋਂ ਹੀ ਛੁੱਟੀ ਕਰਨੀ। ਮੈਂ ਠੀਕ ਨਹੀਂ, ਮੈਂ ਨਹੀਂ ਜਾਂਦਾ।
ਆਹੋ।
ਆਪੇ ਰੋਲ ਇੱਧਰ ਉੱਧਰ ਹੋ ਜਾਣਾ, ਫਿਰ ਜਦੋਂ ਚੰਗਾ ਰੋਲ ਹੋਇਆ ਉਧਰ ਆ।
ਨਹੀਂ ਤੇ ਆਂਟੀ, ਫਿਰ ਅਗਲੇ ਦਿਨ ਕੀ ਹੋਊਗਾ?
ਅਗਲੇ ਦਿਨ
ਉਹੀ।
ਫਿਰ ਬਾਅਦ ਚੋਂ ਗਰੁੱਪ ਚੋਂ ਕੱਢ ਦੇਣਾ ਵਾ।
ਜਿਹੜੀ ਆ ਵੀਡੀਓ ਖਤਮ ਹੋਈ ਆ, ਅਖੀਰ ਤੇ ਤੁਹਾਡਾ ਸੀਨ ਲੱਗਾ ਨਾ। ਹੁਣ ਆ ਵੀਡੀਓ ਖਤਮ
ਕੱਲ੍ਹ ਇਹਨਾਂ ਦਾ ਲੱਗ ਗਿਆ ਅੱਜ।
ਨਹੀਂ।
ਹੁਣ ਮੇਰਾ ਲੱਗੇਗਾ।
ਠੀਕ ਹੈ।
ਹੁਣ ਮੇਰਾ ਲੱਗੂਗਾ।
ਕਿ ਦੀਦੀ ਮੇਰਾ ਐਂਡ ਤੇ ਲਾਇਓ, ਮੈਂ ਤੇਰਾ।
ਹੁਣ ਮੇਰਾ ਲੱਗਣਾ ਜੇ।
ਮੇਰੀ ਗੱਲ ਸੁਣੋ ਨਾ, ਕੱਲ ਤੁਹਾਡਾ ਲੱਗ ਗਿਆ ਸੀਗਾ।
ਇਹਨੇ ਕਿਹਾ ਸੀਗਾ।
ਹਾਂ।
ਅੱਜ ਇਹਦਾ ਲੱਗ।
ਅੱਜ ਮੇਰਾ ਲੱਗੇਗਾ।
ਬਟ ਭਾਈ ਮੈਂ ਥੋੜੀ
ਓਏ ਕੱਲ ਫੇਰ ਲਾਗ ਡਾਟ ਕਰਨੀ ਆ।
ਨਹੀਂ, ਮੈਂ ਜਵਾਬ ਦੇਣਾ।
ਉਹ ਕੱਲ ਡਬਲ ਕਰ ਲਿਆ।
ਮੈਂ ਜਵਾਬ ਦੇਣਾ ਵਾ, ਮੈਂ ਜਵਾਬ ਦੇਣਾ ਵਾ।
ਜਵਾਬ ਦੇ।
ਐਂਡ ਮੈਂ ਕਰਨਾ, ਐਂਡ ਮੈਂ ਕਰਨਾ।
ਆਂਟੀ ਕਰੋ ਕੋਈ ਹੱਲ।
ਇਹ ਨਹੀਂ ਹੋ ਸਕਦਾ।
ਨਹੀਂ ਹੋਣਾ। ਫਿਰ ਫੜੀਏ ਇੱਕ ਵਾਰ, ਚੱਲੀਏ ਘਰੋਂ ਤੇਰੀ।
ਤੂੰ ਕੀ ਕਹੇਗਾ ਇਹਦੇ ਬਾਰੇ ਕੁਝ?
ਸਾਹਿਲ ਭਾਈ ਦਾ ਪਾਪਾ।
ਓ ਜੀਓ।
ਚਲੋ ਅੱਛਾ, ਤੁਸੀਂ ਭਾਜੀ, ਤੁਸੀਂ ਦੱਸਿਓ, ਤੁਸੀਂ ਬੋਲਿਆ ਭਾਜੀ, ਇੱਕ ਮਿੰਟ, ਤੁਸੀਂ ਬੋਲੋ ਭਾਜੀ, ਐਂਡ ਕਿਦਾਂ ਹੋਣਾ ਚਾਹੀਦਾ?
ਮੈਂ
ਕੋਈ ਗੱਲ ਨਹੀਂ, ਚਲੋ ਭਾਈ ਤੁਸੀਂ ਦੱਸੋ।
ਭਾਜੀ।
ਨਹੀਂ, ਮੈਂ ਤੇ ਵੇਖੋ ਇਹ ਗੱਲ ਆ ਨਾ, ਕੱਲ ਤੁਹਾਡਾ ਹੋ ਗਿਆ ਸੀ, ਅੱਜ ਇਹਦਾ ਕਰ ਲਾ।
ਪਰਸੋਂ ਫੇਰ।
ਨਹੀਂ ਭਾਈ, ਇਹਦੇ ਮੁੰਡਿਆਂ ਵੱਲ ਲਾਓ ਨਾ, ਮੁੰਡੇ ਮੁੰਡੇ।
ਪਰਸੋਂ ਪਰਸੋਂ।
ਕੋਈ ਵੀ ਨਹੀਂਗਾ।
ਕੱਲ ਸ਼ੂਟ ਨਹੀਂ ਹੋਣਾ।
ਬਣਦੀ ਨਹੀਂ, ਜੇ ਮੈਂ ਸਹੀ ਫੈਸਲਾ ਵਾ, ਕੋਈ ਤੁੱਕ ਬਣਦੀ ਨਹੀਂ।
ਜਵਾਬ ਦਿੰਦਾ ਬਣਦਾ ਨਹੀਂ ਵੈਸੇ।
ਐਵੇਂ ਨਹੀਂ ਬੰਦਾ। ਆਹੋ।
ਉਹ ਨਹੀਂ ਭਾਰੀ ਹੋ ਗਈ।
ਤੁਸੀਂ ਇਹ ਆਪਣੀ ਚੰਗੀ
ਆਂਟੀ, ਕਿਹਦਾ ਨਹੀਂ ਬੰਦਾ?
ਰਿੰਪੀ ਦਾ ਜਵਾਬ ਦੇਣਾ ਨਹੀਂ ਬਣਦਾ, ਤੇਰੇ ਤੱਕ ਹੀ ਬਣਦਾ।
ਮੇਰਾ ਹੀ ਬੰਦਾ ਜਵਾਬ ਹਨਾ।
ਨਹੀਂ ਆਂਟੀ, ਤੱਕ ਪਾਣੀ ਤੱਕ ਬਣਦਾ ਵੈਸੇ।
ਇਨਸਾਫ।
ਇਨਸਾਫ।
ਚਲੋ ਠੀਕ ਹੈ, ਕੋਈ ਗੱਲ ਨੀ, ਰਿੰਪੀ ਦਾ ਬਣਦਾ।
Kiran maan
ਹਾਂ, ਵੈਰੀ ਗੁੱਡ।
ਹੋ ਗਈ ਨਾ ਫਿਰ।
ਸਾਹਿਲ, ਸਾਹਿਲ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਹਨਾ, ਇਹ ਉਹ ਕਹਿੰਦੇ ਨਾ ਲੇਡੀਜ਼ ਫਸਟ।
ਨਹੀਂ ਨਹੀਂ ਭਾਜੀ, ਲੇਡੀਜ਼ ਫਸਟ ਵਾਲੀ ਵੀਡੀਓ ਹੀ ਕਰਤੇ ਆਪਾਂ।
ਇਹ ਲੇਡੀਜ਼
ਪਰ ਜਦੋਂ ਇਹਨਾਂ ਨੇ ਲਾਸਟ ਤੇ ਡਾਇਲੋਗ ਬੋਲਣਾ ਤੇ ਫਿਰ ਫਸਟ ਤੇ ਚੱਲ ਜਾਣਾ ਨਾ।
ਇਹ ਤੇ ਲੇਡੀਜ਼
ਚਲੋ ਬਈ, ਕਰੋ ਸ਼ੁਰੂ। ਚਲੋ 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 ਚਲੋ।
ਰਿੰਪੀ ਜਿੱਤ ਗਈ।
ਐਵੇਂ ਜੇ
ਵੀਡੀਓ ਭਾਬੀ ਕੱਟਣਾ ਨਹੀਂ ਜੇ ਬਸ।
ਹਾਂ, ਠੀਕ ਹੈ।
ਠੀਕ ਆ, ਚਲੋ।
ਚਲੋ ਜੀ, ਮੈਂ ਤਾਂ ਚੱਲਾਂ ਇਹ ਘਰੇ ਫਿਰ।
ਅਸੀਂ ਤਾਂ ਵੱਡੇ ਵੱਡੇ ਡਰਾ।
ਨਹੀਂ ਆਂਟੀ, ਇਹ ਗੱਲ ਗਲਤ ਆ। ਪੱਕਾ ਫਿਰ?
ਭਾਬੀ। ਵੇਖ
ਤੁਸੀਂ ਵੇਖ ਲਓ, ਉਦੋਂ ਵੀ ਕਿਹਾ ਸੀਗਾ।
ਨਹੀਂ ਨਹੀਂ ਕਿਰਨ।
ਨਹੀਂ।
ਰਿੰਪੀ ਦਾ ਡਾਇਲੋਗ ਲਾਸਟ।
ਉਹ ਨਹੀਂ ਭਾਜੀ, ਜਾਓ ਫਿਰ। ਹਾਂ।
ਆਵੇ ਉਤਰਾ ਇਹ ਕੋ ਨੀਵਾਂ ਹੋ ਕੇ ਬੈਠਾ ਨਹੀਂ ਜਾਂਦਾ।
ਹੁਣ ਨਹੀਂ ਫਿਰ ਮੈਂ ਚੱਲਾਂ ਜੇ ਘਰੇ।
ਯਾਰ, ਕਰੋ ਸੀਨ, ਇੱਕ ਸੀਨ ਰਹਿ ਗਿਆ।
ਟਾਈਮ ਵੇਲੋ
6:30।
6:30 ਹੋ ਗਏ, ਅਸੀਂ ਸਵੇਰੇ ਕਿਤੇ
ਤੇ ਭਾਜੀ ਫਿਰ ਉਹ ਗੱਲ ਤੇ ਆਓ ਨਾ, ਅਖੀਰਲਾ ਸੀਨ ਪਹਿਲੀ ਵੀਡੀਓ 'ਚ ਲੱਗ ਗਿਆ।
ਤੇ ਦਿੱਤਾ ਯਾਰ।
ਵੀ ਕਹਿ ਦੇ ਇਹਨੂੰ, ਕਹਿ ਦੇ।
ਰਿੰਪੀ ਅੜੀ ਲਾ ਕੇ ਬੈਠੀ ਆ।
ਰਿੰਪੀ ਰਿੰਪੀ ਨੇ ਜਿੱਦ ਕਰ ਲਈ ਆ।
ਨਹੀਂ ਭਾਜੀ ਨੇ ਸਹੀ ਗੱਲ
ਭਾਜੀ।
ਚਲੋ ਉਹ ਯਾਰ ਕੋਈ
ਅਖੀਰ ਤੇ ਕਿਹਦਾ ਸੀਨ ਲੱਗੇਗਾ, ਇੱਕ ਵਾਰੀ ਕਹਿ ਦੋ।
ਗੱਲ ਛੱਡੋ, ਕਿਸੇ ਦਾ ਨਹੀਂ ਲੱਗੇਗਾ, ਸਿਰਫ ਪਾਣੀ ਦਾ ਗੱਲ ਨਹੀਂ ਕਰਦੇ ਆਪਾਂ।
ਐਵੇਂ।
ਇਹ ਟਾਈ ਹੋਇਆ ਨਹੀਂ।
ਤੁਸੀਂ ਕਹਿਣਾ ਕੀ ਆ ਲਾਸਟ ਤੇ?
ਮੈਂ ਪਾਣੀ ਪੀਂਦੀ ਪਈ ਆ, ਠੀਕ ਆ, ਤੇ ਬਾਹਰ ਉਹਨਾਂ ਨੇ ਕਹਿਣਾ ਪਾਣੀ ਦਾ ਗਲਾਸ ਦਿਓ।
ਹਾਂ।
ਮੈਂ ਕਹਿਣਾ ਰੱਬ ਨੇ ਹੱਥ ਦਿੱਤੇ ਆ ਨਾ।
ਆ ਰਹੀ ਬੋਤਲ ਆ।
ਆ ਆਹੋ, ਤੇ ਕਲੀਅਰ ਹੈ ਤੇ ਹੋਣਾ ਹੀ ਹੋਣਾ ਵਾ।
ਹੋ ਗਿਆ। ਹੋਣਾ ਵਾ।
ਇਸ ਤੋਂ ਬਾਅਦ ਕੁਛ
ਹਾਂ, ਇਹ ਤੋਂ ਬਾਹਰ ਕਿਉਂ ਨਹੀਂ ਹੋਣਾ? ਇਹ ਤੋਂ ਬਾਹਰ ਮੈਂ ਕਹਿਣਾ ਵਾ।
ਨਹੀਂ ਹੋਣਾ।
ਮੈਂ ਕਹਿਣਾ ਵਾ, ਇਹਦਾ ਇਲਾਜ ਮੈਨੂੰ ਨਾ ਟਾਈਮ ਤੋਂ ਪਹਿਲਾਂ ਕਰਨਾ ਹੀ ਪੈਣਾ ਏ।
ਤੁਸੀਂ ਨਾ ਦੋਵੇਂ ਲੱਗੇ।
ਵਕੀਲਾਂ ਦਾ ਇਲਾਜ, ਇੱਕ ਮਿੰਟ, ਇੱਕ ਮਿੰਟ ਭਾਜੀ, ਵਕੀਲਾਂ ਦਾ ਇਲਾਜ ਕੋਈ ਨਹੀਂ ਕਰ ਸਕਦਾ।
ਕਿਉਂ ਨਹੀਂ ਕਰ ਸਕਦਾ? ਕਿਉਂ ਨਹੀਂ ਕਰ ਸਕਦਾ?
ਨਾ ਪਤਾ।
ਜਿਹੜਾ ਜੱਜ ਹੁੰਦਾ।
ਹਾਂ, ਜੱਜ ਹੀ ਕਰ ਸਕਦਾ।
ਕਰੋ।
ਚਲੋ ਚਲੋ।
ਕੋਈ ਨਹੀਂ।